PTC News ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਤੁਸੀਂ ਅਕਸਰ ਹੀ ਸੰਤ ਮਹਾਤਮਾਵਾਂ ਬਾਰੇ ਸੁਣਿਆ ਹੋਊਗਾ ਕਿ ਉਹ ਸਮਾਧੀ ਲੈ ਲੈਂਦੇ ਸੀ, ਪਰ ਗੁਜਰਾਤ ਦੇ ਵਿੱਚੋਂ ਇੱਕ ਬੜਾ ਹੀ ਦਿਲਚਸਪ ਮਾਮਲਾ ਸਾਹਮਣੇ ਆਇਆ, ਜਿੱਥੇ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਸਮਾਧੀ ਨਹੀਂ ਲਿੱਤੀ ਗਈ, ਬਲਕਿ ਇੱਕ ਕਾਰ ਨੂੰ ਸਮਾਧੀ ਦਵਾਈ ਗਈ ਹੈ। ਤੇ ਕਾਰ ਨੂੰ ਜੋ ਸਮਾਧੀ ਦਿਵਾਉਣ ਦਾ ਮਕਸਦ ਹੈ, ਕਾਰਨ ਹੈ, ਉਹ ਵੀ ਬੜਾ ਦਿਲਚਸਪ ਹੈ। ਦਰਅਸਲ ਇੱਕ ਵਿਅਕਤੀ ਸੀ, ਉਹ ਆਪਣੀ ਕਾਰ ਨੂੰ ਬੜਾ ਪਿਆਰ ਕਰਦਾ ਸੀ। ਉਸ ਦੀ ਕਾਰ ਕਰੀਬ ਪੰਦਰਾਂ ਸਾਲ ਪੁਰਾਣੀ ਹੋ ਚੁੱਕੀ ਸੀ। ਕਾਰ ਦੇ ਨਾਲ ਉਹਦਾ ਬੜਾ ਦਿਲ ਲੱਗਿਆ ਹੋਇਆ ਸੀ। ਉਹ ਨਹੀਂ ਚਾਹੁੰਦਾ ਸੀ ਕਿ ਇਸ ਕਾਰ ਨੂੰ ਜਾਂ ਤਾਂ ਕਿਸੇ ਨੂੰ ਵੇਚ ਦਿੱਤਾ ਜਾਵੇ ਜਾਂ ਫਿਰ ਇਸ ਨੂੰ ਡਿਸਮੈਂਟਲ ਕਰ ਦਿੱਤਾ ਜਾਵੇ। ਤਾਂ ਉਸਨੇ ਇੱਕ ਹੱਲ ਲੱਭਿਆ। ਉਸ ਨੂੰ ਆਪਣੇ ਹੀ ਖੇਤਾਂ ਵਿੱਚ ਲੈ ਜਾਂਦਾ ਤੇ ਇੱਕ ਕਰੀਬ ਪੰਦਰਾਂ ਫੁੱਟ ਡੂੰਘਾ ਟੋਆ ਪੱਟਦਾ ਤੇ ਉਸ ਦੇ ਵਿੱਚ ਗੱਡੀ ਖੜੀ ਕਰਕੇ ਪੂਰੇ ਮੰਤਰੋ ਉਚਾਰਨ ਦੇ ਨਾਲ ਉਸ ਦੀ ਸਮਾਧੀ ਦਵਾਈ ਜਾਂਦੀ ਹੈ। ਤੇ ਸਮਾਧੀ ਵੀ ਕੋਈ ਆਮ ਨਹੀਂ, ਬਲਕਿ ਵੀ ਕਰੀਬ ਦੋ ਹਜ਼ਾਰ ਦੇ ਕਰੀਬ ਲੋਕਾਂ ਨੂੰ ਮੌਕੇ ਤੇ ਬੁਲਾਇਆ ਵੀ ਗਿਆ ਸੀ। ਦੋ ਹਜ਼ਾਰ ਦੇ ਕਰੀਬ ਲੋਕੀ ਮੌਕੇ ਤੇ ਪਹੁੰਚੇ ਹੋਏ ਸੀ ਤੇ ਖਰਚਾ ਆਇਆ ਚਾਰ ਲੱਖ ਰੁਪਏ। ਚਾਰ ਲੱਖ ਰੁਪਏ ਖਰਚ ਕੇ ਉਸਨੇ ਪੂਰਾ ਪ੍ਰੋਗਰਾਮ ਕਰਵਾਇਆ, ਪੰਦਰਾਂ ਸੌ ਲੋਕਾਂ ਨੂੰ ਦਾਵਤ ਵੀ ਦਿੱਤੀ ਹੈ। ਤੇ ਉਹਦੀਆਂ ਤਸਵੀਰਾਂ ਅਸੀਂ ਸਕਰੀਨਸ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹ ਪੂਰਾ ਪ੍ਰੋਗਰਾਮ ਹੋਇਆ ਸੀ ਤੇ ਕਿਸ ਤਰੀਕੇ ਦੇ ਨਾਲ ਕਾਰ ਨੂੰ ਸਮਾਧੀ ਦਵਾਈ ਗਈ ਹੈ। ਪੰਦਰਾਂ ਫੁੱਟ ਡੂੰਘਾ ਪਹਿਲਾਂ ਟੋਆ ਪੱਟਿਆ ਗਿਆ, ਉਸ ਦੇ ਵਿੱਚ ਕਾਰ ਨੂੰ ਉਤਾਰਿਆ ਗਿਆ, ਫਿਰ ਉਸ ਨੂੰ ਚੰਗੇ ਤਰੀਕੇ ਨਾਲ ਸਾਫ਼ ਸੁਥਰੀ ਕਾਰ ਨੂੰ ਢੱਕਿਆ ਗਿਆ ਸਾਫ਼ ਕੱਪੜਿਆਂ ਦੇ ਨਾਲ, ਫਿਰ ਮੰਤਰ ਪੜ੍ਹੇ ਗਏ, ਫਿਰ ਉਸ ਦੀ ਸਮਾਧੀ ਦਵਾਈ ਗਈ। ਪੂਰਾ ਪਰਿਵਾਰ ਮੌਕੇ ਦੇ ਉੱਤੇ ਸੀਗਾ। ਇਸ ਤਰੀਕੇ ਨਾਲ ਕਾਰ ਨੂੰ ਦੁਲਹਨ ਦੇ ਤਰੀਕੇ ਨਾਲ ਸਜਾਇਆ ਗਿਆ ਸੀ ਤੇ ਸਾਰੇ ਲੋਕ ਗੱਡੀ ਨਾਲ ਖੜ ਕੇ ਫੋਟੋਆਂ ਵੀ ਖਿਚਵਾ ਰਹੇ ਸੀ। ਇੰਜ ਲੱਗਦਾ ਸੀ ਕਿ ਜਿਵੇਂ ਇਹ ਕੋਈ ਵਾਕਈ ਪਰਿਵਾਰ ਦਾ ਕੋਈ ਫੰਕਸ਼ਨ ਹੋਵੇ ਘਰ ਦੇ ਵਿੱਚ, ਜਾਂ ਤਾਂ ਜਵਾਕ ਜੰਮਿਆ ਹੋਵੇ ਜਾਂ ਕੋਈ ਵਿਆਹ ਦਾ ਪ੍ਰੋਗਰਾਮ ਹੋਵੇ। ਬੜੀਆਂ ਹੀ ਇਹ ਦਿਲਚਸਪ ਤਸਵੀਰਾਂ ਨੇ। ਅਕਸਰ ਹੀ ਇਹ ਤਸਵੀਰਾਂ ਤੁਹਾਡੇ ਕੋਲ ਖਬਰਾਂ ਤਾਂ ਆਉਂਦੀਆਂ ਰਹਿੰਦੀਆਂ, ਪਰ ਐਸੀਆਂ ਦਿਲਚਸਪ ਤਸਵੀਰਾਂ ਘੱਟ ਵੱਧ ਹੀ ਦੇਖਣ ਨੂੰ ਮਿਲਦੀਆਂ ਨੇ। ਤੇ ਉਹੀ ਤਸਵੀਰਾਂ ਇਸ ਵਕਤ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪੂਰਾ ਮੇਲਾ ਭਰਿਆ ਹੋਇਆ, ਲੋਕ ਦੇਖ ਰਹੇ ਨੇ, ਗੱਡੀ ਨੂੰ ਉਤਾਰਿਆ ਜਾ ਰਿਹਾ ਹੈ ਟੋਏ ਦੇ ਵਿੱਚ ਤੇ ਉਸ ਤੋਂ ਬਾਅਦ ਉਸ ਦੇ ਨਾਲ ਕਿਵੇਂ ਮੰਤਰ ਪੜ੍ਹੇ ਜਾ ਰਹੇ ਨੇ ਵਿਧੀ ਵਿਧਾਨ ਦੇ ਨਾਲ। ਮੌਕੇ ਦੇ ਉੱਤੇ ਜੋ ਪੰਡਿਤ ਹੁੰਦੇ ਨੇ ਉਹਨਾਂ ਨੂੰ ਵੀ ਬੁਲਾਇਆ ਗਿਆ। ਪੰਦਰਾਂ ਸੌ ਕਰੀਬ ਲੋਕ ਜਿਨ੍ਹਾਂ ਨੂੰ ਦਾਵਤ ਦਿੱਤੀ ਗਈ, ਉਹਨਾਂ ਨੂੰ ਘਰੇ ਬੁਲਾ ਕੇ ਖਾਣਾ ਖਿਲਾਇਆ ਗਿਆ ਤੇ ਜਿਵੇਂ ਕੋਈ ਵਿਆਹ ਦਾ ਪ੍ਰੋਗਰਾਮ ਹੋਵੇ। ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਤਾਂ ਦੋ ਹਜ਼ਾਰ ਪੱਚੀ ਸੌ ਤੋਂ ਵੀ ਵੱਧ ਲੋਕ ਸੀ, ਆਲੇ ਦੁਆਲੇ ਦੇ ਇਲਾਕਿਆਂ ਦੇ ਲੋਕ ਮੌਕੇ ਤੇ ਪਹੁੰਚੇ ਹੋਏ, ਜਿਹੜੇ ਕਿ ਇਸ ਪੂਰੀ ਘਟਨਾ ਦੇ ਸਾਖੀ ਬਣ ਰਹੇ ਸੀ, ਗਵਾਹ ਬਣ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਕਾਰ ਨੂੰ ਦਫਨਾ ਦਿੱਤਾ ਗਿਆ। ਇਹ ਦਫਨਾਇਆ ਵੀ ਇਸ ਤਰੀਕੇ ਨਾਲ ਆ, ਜਦੋਂ ਵਿਅਕਤੀ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਵਿਅਕਤੀ ਦਾ ਕਹਿਣਾ ਸੀ ਕਿ ਜਦੋਂ ਦੀ ਕਾਰ ਲਿੱਤੀ ਹੈ ਉਸ ਦਾ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰਿਹਾ। ਜਦੋਂ ਤੋਂ ਕਾਰ ਲਿੱਤੀ ਹੈ ਤੇ ਜਦੋਂ ਇਹ ਲੋਹਾ ਉਹਨਾਂ ਦੇ ਘਰੇ ਆਇਆ ਤਾਂ ਪਰਿਵਾਰ ਦੇ ਭਾਗ ਹੀ ਖੁੱਲ ਗਏ, ਪਰਿਵਾਰ ਵਾਲਿਆਂ 'ਚ ਪਹਿਲਾਂ ਨਾਲੋਂ ਵੀ ਜ਼ਿਆਦਾ ਪਿਆਰ ਵੱਧ ਗਿਆ। ਇਸ ਤੋਂ ਇਲਾਵਾ ਜੋ ਕਿ ਬਿਜ਼ਨਸ ਦੀ ਗੱਲ ਕਰੀਏ, ਉਹ ਵੀ ਦਿਨ ਦੁੱਗਣੀ ਚਾਰ ਚੌਗਣੀ ਤਰੱਕੀਆਂ ਕਰ ਰਿਹਾ ਹੈ ਤੇ ਉਸ ਤੋਂ ਬਾਅਦ ਮੁਨਾਫੇ ਵੀ ਲਗਾਤਾਰ ਇੱਕ ਤੋਂ ਬਾਅਦ ਇੱਕ ਹੁੰਦੇ ਰਹੇ। ਜਿਹੜੇ ਵੀ ਕੰਮ ਦੇ ਵਿੱਚ ਹੱਥ ਪੈਰ ਪਾਉਂਦੇ ਸੀ ਉਹ ਕੰਮ ਬੜੇ ਜ਼ਿਆਦਾ ਸੋਹਣੇ ਤਰੀਕੇ ਨਾਲ ਪ੍ਰਫੁੱਲਿਤ ਹੁੰਦਾ ਸੀ। ਇਸ ਕਰਕੇ ਪਰਿਵਾਰ ਨੇ ਸੋਚਿਆ ਕਿ ਇਹ ਗੱਡੀ ਨੂੰ ਵੇਚਣਾ ਨਹੀਂ, ਕਿਉਂਕਿ ਇਸ ਗੱਡੀ ਦੇ ਵਿੱਚ ਕਈ ਸ਼ੁਭ ਕੰਮ ਵੀ ਹੋਏ ਨੇ, ਜਿਸ ਤਰੀਕੇ ਨਾਲ ਕਿਸੇ ਦੇ ਵਿਆਹਾਂ ਤੇ ਜਾਣਾ, ਕੋਈ ਚੰਗੇ ਕੰਮ ਹੁੰਦੇ ਨੇ, ਉੱਥੇ ਵੀ ਹਮੇਸ਼ਾ ਗੱਡੀ ਜਾਂਦੀ ਰਹੀ। ਤਾਂ ਪਰਿਵਾਰ ਦਾ ਕਹਿਣਾ ਸੀ ਕਿ ਇਹ ਗੱਡੀ ਦੇ ਨਾਲ ਬੜੀਆਂ ਯਾਦਾਂ ਜੁੜੀਆਂ ਹੋਈਆਂ ਨੇ, ਇਸ ਕਾਰ ਨੂੰ ਵੇਚਣਾ ਨਹੀਂ ਹੈਗਾ। ਇਸ ਨੂੰ ਕਿਸ ਤਰੀਕੇ ਨਾਲ ਸੰਭਾਲਿਆ ਜਾਵੇ ਉਹਨਾਂ ਨੂੰ ਨਹੀਂ ਸੀ ਪਤਾ, ਤਾਂ ਉਹਨਾਂ ਨੇ ਇੱਕ ਨਤੀਜਾ ਕੱਢਿਆ ਕਿ ਆਪਾਂ ਇਹ ਕਰਦੇ ਹਾਂ ਕਿ ਇਹ ਨਾ ਹੋਵੇ ਕਿ ਆਉਣ ਵਾਲੀਆਂ ਪੁਸ਼ਤਾਂ ਇਸ ਗੱਡੀ ਨੂੰ ਵੇਚ ਦੇਣ। ਤਾਂ ਉਸ ਪਰਿਵਾਰ ਨੇ ਫੈਸਲਾ ਲਿਆ ਕਿ ਆਪਾਂ ਇਸ ਗੱਡੀ ਨੂੰ ਦਫਨਾ ਦਿੰਨੇ ਆ, ਇਸ ਮਿੱਟੀ ਦੇ ਵਿੱਚ ਦਫਨਾ ਦਿੰਨੇ ਆ, ਕਿਉਂਕਿ ਇੱਕ ਨਾ ਇੱਕ ਦਿਨ ਸਭ ਨੇ ਮਿੱਟੀ ਦੇ ਵਿੱਚ ਦਫਨ ਹੋਣਾ ਹੀ ਹੈ, ਮਿੱਟੀ ਦੇ ਵਿੱਚ ਮਿਲ ਜਾਣਾ ਹੈ, ਪੰਜ ਤੱਤਾਂ 'ਚ ਵਿਲੀਨ ਹੋ ਜਾਣਾ ਹੈ, ਤਾਂ ਕਿਉਂ ਨਾ ਪਹਿਲਾਂ ਹੀ ਗੱਡੀ ਨੂੰ ਮਿੱਟੀ ਦੇ ਵਿੱਚ ਦਫਨਾ ਦਿੱਤਾ ਜਾਵੇ। ਤੇ ਉਹ ਤਸਵੀਰਾਂ ਇਸ ਵਕਤ ਤੁਹਾਡੇ ਸਾਹਮਣੇ ਨੇ, ਜੋ ਕਿ ਇਸ ਵਕਤ ਤੁਸੀਂ ਆਪਣੀਆਂ ਸਕਰੀਨਸ ਦੇ ਉੱਤੇ ਦੇਖ ਰਹੇ ਹੋ। ਦੇਖੋ, ਪਹਿਲੀ ਤਸਵੀਰ ਦੇ ਵਿੱਚ ਕਿਸ ਤਰੀਕੇ ਨਾਲ ਗੱਡੀ ਨੂੰ ਥੱਲੇ ਟੋਏ ਦੇ ਵਿੱਚ ਉਤਾਰਿਆ ਗਿਆ ਤੇ ਦੂਸਰੀ ਤਸਵੀਰ ਦੇ ਵਿੱਚ ਜੋ ਪਰਿਵਾਰ ਵਾਲਿਆਂ ਨੇ ਫੋਟੋਆਂ ਖਿੱਚੀਆਂ, ਕਿਵੇਂ ਗੱਡੀ ਦੇ ਅੱਗੇ ਖੜ ਕੇ ਸਾਰਾ ਪਰਿਵਾਰ ਫੋਟੋਆਂ ਖਿਚਾ ਰਿਹਾ ਹੈ ਔਰ ਗੱਡੀ ਨੂੰ ਵੀ ਫੁੱਲਾਂ ਨਾਲ ਕਿਵੇਂ ਸਜਾਇਆ ਹੋਇਆ, ਜਿਵੇਂ ਕਿ ਵਿਆਹ ਵਾਲੀ ਗੱਡੀ ਨੂੰ ਸਜਾਇਆ ਹੁੰਦਾ ਹੈ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਿੰਦੇ ਆ, ਗੁਜਰਾਤ ਦੇ ਅਮਰੋਲੀ ਤੋਂ ਇਹ ਦਿਲ ਨੂੰ ਛੂਹ ਲੈਣ ਵਾਲੀ ਇਹ ਘਟਨਾ ਵਾ, ਜਿੱਥੇ ਇਹ ਵਿਅਕਤੀ ਦਾ ਨਾਮ ਸੀਗਾ ਸੰਜੇ ਪੋਲਾਰਾ। ਸੰਜੇ ਪੋਲਾਰਾ ਵਿਅਕਤੀ ਦੀ ਇਹ ਕਾਰ ਸੀਗੀ, ਜਿਸ ਨੇ ਫੈਸਲਾ ਲਿਆ ਕਿ ਕਾਰ ਨੂੰ ਆਪਾਂ ਦਫਨਾ ਦਿੰਦੇ ਆ, ਨਾ ਤਾਂ ਇਸ ਨੂੰ ਕਦੇ ਵੇਚਣਾ ਹੈ ਤੇ ਨਾ ਕਦੇ ਭੰਨਣਾ ਹੈ, ਨਾ ਡਿਸਮੈਂਟਲ ਕਰਕੇ ਇਹਦੀ ਜਗ੍ਹਾ ਤੇ ਆਪਾਂ ਕੋਈ ਹੋਰ ਨਵੀਂ ਗੱਡੀ ਲੈਣੀ ਹੈ। ਨਵੀਂ ਗੱਡੀ ਪਰਿਵਾਰ ਕਹਿੰਦਾ ਭਾਵੇਂ ਅਸੀਂ ਲਵਾਂਗੇ, ਪਰ ਇਸ ਗੱਡੀ ਨੂੰ ਅਸੀਂ ਕੋਈ ਨੁਕਸਾਨ ਨਹੀਂ ਪਹੁੰਚਾਉਣਾ, ਇਸ ਗੱਡੀ ਨੂੰ ਹਮੇਸ਼ਾ ਹਮੇਸ਼ਾ ਲਈ ਅਸੀਂ ਜ਼ਮੀਨ ਦੇ ਵਿੱਚ ਦਫਨਾ ਦਿੰਦੇ ਆ। ਇਹ ਪੂਰਾ ਪ੍ਰੋਗਰਾਮ ਕੀਤਾ ਗਿਆ ਸੀ, ਪੱਚੀ ਸੌ ਤਿੰਨ ਹਜ਼ਾਰ ਦੇ ਕਰੀਬ ਲੋਕ ਇਸ ਪੂਰੇ ਗਵਾਹ ਬਣੇ ਨੇ ਇਸ ਪ੍ਰੋਗਰਾਮ ਦੇ, ਔਰ ਕਰੀਬ ਚਾਰ ਲੱਖ ਰੁਪਏ ਦੇ ਕਰੀਬ ਖਰਚਾ ਆਇਆ ਇਸ ਪ੍ਰੋਗਰਾਮ ਨੂੰ ਕਰਨ ਦੇ ਉੱਤੇ, ਕਿਉਂਕਿ ਲੋਕਾਂ ਨੂੰ ਬੁਲਾਇਆ ਗਿਆ ਸੀ, ਉਹਨਾਂ ਨੂੰ ਦਾਵਤ ਦਿੱਤੀ, ਖਾਣਾ ਵਗੈਰਾ ਸਭ ਨੂੰ ਖਿਲਾਇਆ ਗਿਆ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ, ਪੰਦਰਾਂ ਸੌ ਲੋਕਾਂ ਨੂੰ ਇਹ ਪੂਰਾ ਪ੍ਰੋਗਰਾਮ ਵਿੱਚ ਪਾਰਟੀ ਵੀ ਦਿੱਤੀ ਗਈ ਹੈ। ਤੇ ਪੰਦਰਾਂ ਸਾਲ ਪਹਿਲਾਂ ਦੀ ਕਰੀਬ ਦੀ ਇਹ ਕਾਰ ਹੈ, ਪੰਦਰਾਂ ਸਾਲ ਪਹਿਲਾਂ ਇਹ ਕਾਰ ਲਿੱਤੀ ਸੀ ਤੇ ਹੁਣ ਪਰਿਵਾਰ ਇਸ ਕਾਰ ਨੂੰ ਕਿਸ ਤਰੀਕੇ ਦੇ ਨਾਲ ਆਪਣੇ ਤੋਂ ਦੂਰ ਕਰ ਰਿਹਾ ਹੈ, ਜਾਂ ਕਹੀਏ ਆਪਣੀਆਂ ਯਾਦਾਂ ਦੇ ਵਿੱਚ ਹਮੇਸ਼ਾ ਹਮੇਸ਼ਾ ਲਈ ਦਫਨ ਕਰ ਰਿਹਾ ਹੈ, ਉਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਗੁਜਰਾਤ ਦੇ ਅਮਰੋਲੀ ਤੋਂ ਇਹ ਤਸਵੀਰਾਂ ਸੀ।